ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਨਿਸ਼ਾਨ ਵਾਜਾ, ਵਾਜਾ, ਵਾਜਾ। ਸ੍ਰੀ ਅਨੰਦਪੁਰ ਸਾਹਿਬ ਤੋਂ ਆਈ ਆਵਾਜ਼, ਆਉ ਸਿਰਜੀਏ ਨਵਾਂ ਪੰਜਾਬ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਅਤੇ ਪੰਜਾਬ ਤੇ ਪੰਥ ਦੇ ਲਈ Bhai Baldev Singh ji Vadala ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਕੈਪਟਨ ਬਹਾਦਰ ਸਿੰਘ ਨੂੰ ਕਾਮਯਾਬ ਬਣਾਉਣ ਲਈ ਇੱਕ ਜੂਨ ਨੂੰ ਵਾਜੇ ਵਾਲਾ ਬਟਨ ਦਬਾਓ ਅਤੇ ਕੈਪਟਨ ਬਹਾਦਰ ਸਿੰਘ ਨੂੰ ਜਿਤਾਓ। ਇਹਨਾਂ ਦੀ ਜਿੱਤ ਤੁਹਾਡੀ ਅਤੇ ਪੰਜਾਬ ਦੀ ਜਿੱਤ ਹੋਏਗੀ। ਚੋਣ ਨਿਸ਼ਾਨ ਵਾਜਾ, ਵਾਜਾ, ਵਾਜਾ।
ਜਿਨ੍ਹਾਂ ਨੇ ਲਤੀਫਪੁਰਾ ਹੈ ਉਜਾੜਿਆ, ਜਿਨ੍ਹਾਂ ਨੇ ਪੰਜਾਬ ਨੂੰ ਹੈ ਸੂਲੀ ਚਾੜਿਆ, ਜਿਨ੍ਹਾਂ ਨੇ ਪੰਜਾਬ ਨੂੰ ਹੈ ਸੂਲੀ ਚਾੜਿਆ, ਜਿਨ੍ਹਾਂ ਨੇ ਪੰਜਾਬ ਨੂੰ ਹੈ ਸੂਲੀ ਚਾੜਿਆ, ਜਿਨ੍ਹਾਂ ਨੇ ਲਤੀਫਪੁਰਾ ਹੈ ਉਜਾੜਿਆ, ਜਿਨ੍ਹਾਂ ਨੇ ਪੰਜਾਬ ਨੂੰ ਹੈ ਸੂਲੀ ਚਾੜਿਆ। ਬੇਅਦਬੀ ਦਾ ਹੱਲ ਜੇ ਕਰਾਉਣਾ ਦੋਸਤੋ, ਮੋਹਰ ਤੁਸੀਂ ਬਾਜੇ ਉੱਤੇ ਲਾਉਣਾ ਦੋਸਤੋ, ਬਾਜੇ ਉੱਤੇ ਮੋਹਰ ਤੁਸੀਂ ਲਾਉਣਾ ਦੋਸਤੋ, ਬਾਜੇ ਉੱਤੇ ਮੋਹਰ ਤੁਸੀਂ ਲਾਉਣਾ ਦੋਸਤੋ।
Bhai Baldev Singh ji Vadala ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਕੈਪਟਨ ਬਹਾਦਰ ਸਿੰਘ ਨੂੰ ਕਾਮਯਾਬ ਬਣਾਉਣ ਲਈ ਇੱਕ ਜੂਨ ਨੂੰ ਵਾਜੇ ਵਾਲਾ ਬਟਨ ਦਬਾਓ।